ਇੱਕ ਐਫ ਆਈ ਆਰ ਜਿਹੜੀ ਆ ਪਹਿਲਾਂ ਰਜਿਸਟਰ ਹੋਈ ਸੀ। ਕੁਛ ਟਰਾਲੀਆਂ ਦੇ ਜਿਹੜੇ ਸ਼ੰਭੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਸ ਹੋਈਆਂ ਸੀ, ਉਹਨਾਂ ਦੇ ਕੁਛ ਟਰਾਲੀਆਂ ਦੇ ਪਾਰਟ ਜਿਹੜੇ ਨਾਭੇ ਦੇ ਵਿੱਚੋਂ ਮਿਲੇ ਸੀ। ਕਿਸਾਨਾਂ ਨੇ ਜਦੋਂ ਕੰਪਲੇਂਟ ਕੀਤੀ, ਇਹਨਾਂ ਨੇ ਦਰਖਾਸਤ ਦਿੱਤੀ, ਅਸੀਂ ਉਹਦੇ 'ਤੇ ਕੰਮ ਕੀਤਾ। ਇਹਨਾਂ ਦੀ ਮੰਗ ਸੀ ਕਿ ਪੱਪੂ ਪੰਕਜ ਜਿਹੜਾ ਮੌਜੂਦਾ ਐਮ ਐਮ ਸੀ ਸੀ, ਉਹ ਉਹਦੇ ਹਸਬੈਂਡ ਦੇ ਉੱਪਰ ਐਫ ਆਈ ਆਰ ਕੀਤੀ ਜਾਵੇ, ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ। ਜੋ ਸਾਨੂੰ ਉੱਪਰੋਂ ਹੁਕਮ ਹੋਏ, ਅਸੀਂ ਐਫ ਆਈ ਆਰ ਜਿਹੜੀ ਲਾਂਚ ਕਰ ਦਿੱਤੀ। ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ ਸਦਰ ਨਾਭੇ ਦੇ ਏਰੀਏ ਦੇ ਵਿੱਚੋਂ, ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜ੍ਹੀ ਸੀ। ਇਹਨਾਂ ਨੇ ਬਾਅਦ 'ਚ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ, ਉਹ ਅੰਮ੍ਰਿਤਸਰ ਏਰੀਏ ਦੀ ਟਰਾਲੀ ਆ ਅਤੇ ਉਹ ਵੀ ਨਾਭੇ ਦੇ ਵਿੱਚੋਂ ਰਿਕਵਰ ਹੋਈ ਆ, ਉਹਦੇ ਉੱਪਰ ਵੀ ਇੱਕ ਐਫ ਆਈ ਆਰ ਜਿਹੜੀ ਪੱਪੂ ਦੇ ਉੱਪਰ ਹੀ ਐਫ ਆਈ ਆਰ ਕੀਤੀ ਜਾਵੇ। ਅਸੀਂ ਇਹਨਾਂ ਨੂੰ ਕਿਹਾ, ਆਪਣੀ ਐਪਲੀਕੇਸ਼ਨ ਦੇ ਦਿਓ, ਅਸੀਂ ਉੱਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਹਮਣੇ ਆਊਗਾ, ਅਸੀਂ ਕੈਮਰੇ ਵਗੈਰਾ ਦੇਖਾਂਗੇ, ਜੋ ਵੀ ਇਹਦੇ ਪਿੱਛੇ ਹੈਗਾ ਉਹਦੇ 'ਤੇ ਐਫ ਆਈ ਆਰ ਜ਼ਰੂਰ ਕਰਾਂਗੇ। ਪਰ ਇਹਨਾਂ ਨੇ ਉਹ ਧਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਵੀ ਅਸੀਂ ਧਰਨਾ ਲਗਾਵਾਂਗੇ, ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫ ਆਈ ਆਰ ਕੀਤੀ ਜਾਵੇ। ਫਿਰ ਪੱਪੂ ਨੇ ਜਿਹੜੀ ਸੀ ਉਹਦੇ 'ਤੇ ਐਫ ਆਈ ਆਰ ਹੋ ਗਈ, ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ, ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ। ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਜੁਆਇਨ ਕਰ ਲਈ ਆ, ਉਹ ਵੀ ਇੱਕ ਹਿਸਾਬ ਦੀ ਅਰੈਸਟ ਹੁੰਦੀ ਆ, ਕਿਉਂਕਿ ਕੋਰਟ ਦੇ ਆਰਡਰ ਹੋ ਗਏ ਸੀ ਉਹਨੂੰ ਜ਼ਮਾਨਤ ਦੇ। ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ। ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਛੇ ਸੌ ਜਾਣੇ ਇੱਥੇ ਆਏ ਹੋਏ ਆ, ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਸਵੇਰੇ ਆਈ ਹਾਂ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੋਕ ਕਰੋ, ਉਹਨਾਂ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ, ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣੇ ਦੀ ਪਬਲਿਕ ਦੀ ਔਰ ਤੁਹਾਡੀ ਹੋ ਜਾਊਗੀ। ਜਦੋਂ ਮੇਰੀ ਗੱਡੀ ਅੰਦਰ ਆ ਗਈ, ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾ ਤਾ। ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਅਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਅਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤਾਂ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਮੈਮ, ਕੀ ਇਹਨਾਂ ਤੇ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾਊਗੀ? ਤੁਹਾਡੇ ਨਾਲ ਵਧੀਕੀ ਕੀਤੀ ਇਹਨਾਂ ਨੇ ਐਜ਼ ਏ ਪੁਲਿਸ ਅਫਸਰ।
ਮੈਂ ਜਿੰਨੇ ਵੀ ਜੋ ਵੀ ਇਹਨਾਂ 'ਤੇ ਕਾਰਵਾਈ ਬਣੂਗੀ, ਮੈਂ ਉਹਨਾਂ 'ਤੇ ਜ਼ਰੂਰ ਐਕਸ਼ਨ ਕਰਵਾਊਂਗੀ, ਕਿਉਂਕਿ ਮੈਂ ਖੁਦ ਬਿਆਨ ਲਿਖਾਊਂਗੀ, ਮੈਂ ਖੁਦ ਮੌਕੇ 'ਤੇ ਸੀ। ਜੇ ਕਿਸੇ ਹੋਰ 'ਤੇ ਹੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਸ਼ਾਇਦ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਖੁਦ ਮੌਕੇ 'ਤੇ ਗਈ ਸੀ, ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ। ਇਹਨਾਂ ਨੇ ਸਾਫ਼ ਮਨਾ ਕੀਤਾ, ਅਸੀਂ ਨਹੀਂ ਗੱਲ ਕਰਨੀ, ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ। ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ, ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ, ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਸਾਡੇ ਤੇ ਹੀ ਨਾਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।